ਮਿੱਤਰੋ, ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਪੁੱਜੇ ਆ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਦੀ ਅਪਡੇਟ ਦੇਖਣ ਲਈ ਆਪਣੀ ਅੱਗੇ ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਅੱਗੇ। ਗੱਲ ਕਰਾਂਗੇ ਭੀਖੀ, ਡਿਸਟ੍ਰਿਕਟ ਮਾਨਸਾ ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਆ। ਫਾਈਨਲ ਮੈਚ ਹੋਇਆ ਸੀ ਰੱਤਾ ਥੇ ਤੇ ਚੱਠੇ ਵਾਲਾ। ਰੱਤਾ ਥੇ ਦੇ ਰਹੇ ਸਾਢੇ ਬਾਰਾਂ ਨੰਬਰ ਤੇ ਚੱਠੇ ਵਾਲੇ ਦੇ ਰਹੇ ਛੇ ਨੰਬਰ। ਫਾਸਟ ਰਹੀ ਰੱਤਾ ਥੇ, ਸੈਕਿੰਡ ਰਹੀ ਚੱਠੇ ਵਾਲਾ ਟੀਮ। ਬੈਸਟ ਰੇਡਰ ਰਿਹਾ ਇੱਥੇ ਦੇਸੀ ਫਰਮਾਣੇ ਵਾਲਾ ਮੁੰਡਾ ਹਰਿਆਣੇ ਵਾਲਾ, ਪੰਜ ਰੇਡਾਂ ਪਾ ਕੇ ਪੰਜ ਹੀ ਨੰਬਰ ਲੈ ਗਿਆ, ਨਾਨ ਸਟਾਪ ਪਾ ਗਿਆ। ਕਹਿੰਦੇ ਆ ਵੀ ਪੂਰੀ ਪੀਕ ਤੇ ਚੱਲਦਾ ਅੱਜ ਕੱਲ੍ਹ। ਤੇ ਬੈਸਟ ਜਾਫੀ ਰਹੇ ਜਿਹੜੇ ਇੱਥੇ ਤਿੰਨ ਤਿੰਨ ਟੱਚ ਸੀ, ਇੱਕ ਇੱਕ ਜੱਫਾ, ਤਿੰਨ ਜਣੇ ਜੁਆਇੰਟ ਰਹੇ, ਰੱਤਾ ਥੇ ਵਾਲਾ ਕੁਲਵਿੰਦਰ, ਜੰਜੂਆ ਤੇ ਖੁਸ਼ੀ, ਇਹ ਤਿੰਨੇ ਜਣੇ ਜੁਆਇੰਟ ਰਹੇ। ਪਹਿਲਾ ਨਾਮ ਸੀ ਜਿਹੜਾ ਇੱਥੇ ਉਹ ਸੀਗਾ ਇਕਹੱਤਰ ਹਜ਼ਾਰ, ਦੂਜਾ ਨਾਮ ਇਕਵੰਜਾ ਹਜ਼ਾਰ ਸੀਗਾ, ਬੈਸਟਾਂ ਦੇ ਲਈ ਗਿਆਰਾਂ ਗਿਆਰਾਂ ਹਜ਼ਾਰ ਸੀ। ਤੇ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਧੰਨਵਾਦ, thank you.